ਸੁਣੇ ਹੋਣਗੇ ਤੂੰ ਬੜੇ ਵੱਡੇ ਵੱਡੇ ਸ਼ਾਇਰ, ਪਰ ਮੇਰੇ ਬਾਪੂ ਗੁਰੂ ਗੋਬਿੰਦ ਸਿੰਘ ਵਰਗਾ ਸੁਣਿਆ ਹੀ ਨਹੀਂ। ਦੇਖੇ ਹੋਣਗੇ ਤੂੰ ਬੜੇ ਵੱਡੇ ਵੱਡੇ ਕਵੀ, ਕੁੱਲ ਕਾਇਨਾਤ ਦੇ ਮਾਲਕ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮੇਰੇ ਬਾਪੂ ਦੀ ਕਲਮ ਨੂੰ ਕਦੇ ਪੜ੍ਹਿਆ ਹੀ ਨਹੀਂ। ਅੱਜ ਕੱਲ੍ਹ ਦੇ ਗਵੱਈਏ ਕੋਈ ਇੱਕ ਅੱਧੀ ਉਰਦੂ ਦੀ ਗੱਲ ਜਾਂ ਇੱਕ ਅੱਧਾ ਅਲਫਾਜ਼ ਲਿਖ ਦੇਣ ਨਾ, ਤਾਂ ਸਾਡੇ ਵਰਗੇ ਕਹਿ ਦਿੰਦੇ ਨੇ, ਲਓ ਜੀ, ਇਹਦੇ ਗਾਣੇ ਤਾਂ ਸਾਨੂੰ ਚਾਲੀ ਸਾਲਾਂ ਬਾਅਦ ਸਮਝ ਆਉਣਗੇ। ਜਾਂ ਕੋਈ ਪੰਜਾਬ ਲਈ ਸੋਹਣਾ ਗਾ ਦੇ ਤੇ ਆਪਾਂ ਉਹਨੂੰ ਉਸਤਾਦ ਧਾਰ ਲੈਂਦੇ ਹਾਂ। ਜੇ ਉਹ ਇਸ ਦੁਨੀਆ ਤੋਂ ਚਲਾ ਵੀ ਜਾਵੇ ਤਾਂ ਆਪਾਂ ਉਹਨੂੰ ਰੱਬ ਹੀ ਮੰਨ ਲੈਂਦੇ ਹਾਂ ਕਿ ਸਾਡੇ ਵਿੱਚੋਂ ਪਤਾ ਨਹੀਂ ਕਿਹੜੀ ਉਹ ਰੂਹ ਚਲੀ ਗਈ ਹੈ। ਪਰ ਕਦੀ ਤੁਸੀਂ ਗੁਰੂ ਗੋਬਿੰਦ ਸਿੰਘ ਦੀ ਕਲਮ ਨੂੰ ਫਿਰ ਪੜ੍ਹਿਆ ਹੀ ਨਹੀਂ ਹੈਗਾ। ਚੱਕੀ ਮੇਰੇ ਬਾਪੂ ਨੇ ਕਲਮ, ਲਿਖਿਆ ਜਾਪ ਸਾਹਿਬ, ਉਸ ਅਕਾਲ ਪੁਰਖ ਦਾ ਇੱਕ ਨਾਮ ਲਿਖਿਆ, ਦੋ ਨਾਮ ਲਿਖੇ, ਸੁਣਿਆ ਕਲਮ ਰੁਕ ਜਾਏਗੀ, ਸੌ ਨਾਮ ਲਿਖਤਾ, ਚਲਦੀ ਚਲਦੀ ਕਲਮ ਨਹੀਂ ਰੁਕੀ ਤੇ ਉਹਨੇ ਉਸ ਉੱਪਰ ਵਾਲੇ ਦੇ ਹਜ਼ਾਰਾਂ ਨਾਮ ਲਿਖ ਦਿੱਤੇ ਇੱਕ ਜਾਪ ਸਾਹਿਬ ਦੇ ਵਿੱਚ। ਗੋਬਿੰਦੇ ਮੁਕੰਦੇ ਅਧਾਰੇ ਉਪਾਰੇ, ਜੇ ਅਰਬੀ, ਫਾਰਸੀ ਤੇ ਸੰਸਕ੍ਰਿਤ ਇੱਕੇ ਬੰਦ ਵਿੱਚ ਪੜ੍ਹਨੀ ਹੈ, ਕਮਾਲ ਦੀ ਪੋਇਟਰੀ ਦੀ ਮਿਸਾਲ ਹੈ ਗੁਰੂ ਗੋਬਿੰਦ ਸਿੰਘ। ਜਾਪ ਸਾਹਿਬ ਪੜ੍ਹੋ, ਇੱਕ ਇੱਕ ਬੰਦ ਦੇ ਵਿੱਚ ਇੰਨੀਆਂ ਭਾਸ਼ਾਵਾਂ ਪਰੋ ਦੇਣੀਆਂ, ਗੁਰੂ ਗੋਬਿੰਦ ਸਿੰਘ ਤੋਂ ਵੱਡਾ ਕਵੀ ਇਸ ਸ੍ਰਿਸ਼ਟੀ ਤੇ ਕੋਈ ਨਹੀਂ ਹੋਇਆ। ਆਓ ਅੱਜ ਦੇ ਭਾਗ ਦੇ ਵਿੱਚ ਇੰਨਾ ਹੀ। ਨਵੇਂ ਭਾਗ ਦੇ ਨਾਲ ਜੁੜੇ ਰਹਿਣ ਲਈ ਭਰਾ ਨੂੰ ਫੋਲੋ ਕਰ ਲਿਓ। ਕਮੈਂਟ 'ਚ ਇਸ Bajan Wale ਦੇ ਨਾਂ ਤੇ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ। ਆਪੋ ਆਪਣੀਆਂ ਸਟੋਰੀਆਂ ਤੇ ਲਾਇਓ।